ਭਾਰੀ ਪਰਚੀ ਕਟਾਉਣੀ ਪੈਣੀ ਹੈ। ਤਾਂ ਲੁਧਿਆਣੇ ਵਾਲਾ ਟੋਲ ਪਲਾਜ਼ੇ ਦੀ ਗੱਲ ਕਰਦੇ ਹਾਂ ਤਾਂ ਲੁਧਿਆਣੇ ਵਾਲਾ ਲਾਡੋਵਾਲ ਵਾਲਾ Toll Plaza ਵੀ ਮਹਿੰਗਾ ਹੋ ਚੁੱਕਿਆ ਹੈ। ਪੰਦਰਾਂ ਰੁਪਏ ਤੱਕ ਰੇਟ ਜਿਹੜਾ ਆ ਉਹ ਲਾਡੋਵਾਲ ਟੋਲ ਪਲਾਜ਼ੇ ਤੇ ਵੱਧ ਚੁੱਕਿਆ ਹੈ। ਪਹਿਲਾਂ ਕਿੰਨਾ ਰੇਟ ਸੀ, ਹੁਣ ਕਿੰਨਾ ਰੇਟ ਹੈ? ਆਮ ਵਹੀਕਲਸ ਜਿਵੇਂ ਕੋਈ ਗੱਡੀ ਹੋ ਗਈ, ਕਾਰ ਹੋ ਗਈ, ਜੀਪ ਹੋ ਗਈ, ਉਹਨਾਂ ਦੇ ਕਿੰਨੇ ਪੈਸੇ ਪਹਿਲਾਂ ਸੀ ਤੇ ਹੁਣ ਵਧਾ ਕੇ ਕਿੰਨੇ ਲੱਗਣਗੇ, ਉਹ ਵੀ ਤੁਹਾਨੂੰ ਦੱਸਾਂਗੇ। ਔਰ ਇਸ ਦੇ ਨਾਲ ਕੀ ਜਿਵੇਂ ਕੈਂਟਰ ਗੱਡੀਆਂ ਹੋ ਗਈਆਂ, ਬੱਸਾਂ ਹੋ ਗਈਆਂ, ਜਿਹੜੇ ਛੋਟੇ ਵਾਹਨ, ਹੈਵੀ ਵਾਹਨ ਹੁੰਦੇ ਨੇ, ਫਿਰ ਉਸ ਤੋਂ ਬਾਅਦ ਸਿਕਸ ਐਕਸਲ ਜਿਹੜੇ ਭਾਰੇ ਵਹੀਕਲ ਹੋ ਜਾਂਦੇ ਨੇ, ਜਿਹਦੇ ਵਿੱਚ ਟਰਾਲੇ ਆ ਜਾਂਦੇ ਨੇ, ਭਾਰੀ ਸਮਾਨ ਵਾਲੇ ਵਹੀਕਲਸ, ਉਹਨਾਂ ਦੇ ਪੈਸੇ ਹੁਣ ਕਿੰਨੇ ਲੱਗਣਗੇ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਪੰਦਰਾਂ ਰੁਪਏ ਤੱਕ ਰੇਟ ਜਿਹੜਾ ਆ ਲਾਡੋਵਾਲ ਟੋਲ ਪਲਾਜ਼ੇ ਦਾ ਵਧਾ ਦਿੱਤਾ ਗਿਆ ਹੈ। ਤਾਂ ਹੁਣ ਬੋਝ ਜ਼ਰੂਰ ਹੈ ਲੋਕਾਂ ਦੀ ਜੇਬ ਦੇ ਉੱਪਰ ਪੈ ਚੁੱਕਿਆ ਹੈ। ਕਿੱਥੇ ਪੰਦਰਾਂ ਰੁਪਏ ਪਹਿਲਾਂ ਘੱਟ ਦੇਣੇ ਪੈਂਦੇ ਸੀ, ਹੁਣ ਪੰਦਰਾਂ ਰੁਪਏ ਵੱਧ ਦਿਆ ਦੇਣੇ ਪੈਣਗੇ। ਤਾਂ ਇੱਕ ਵਾਰੀ ਤੁਹਾਨੂੰ ਬਕਾਇਦਾ ਲਿਸਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਹਿਲਾਂ ਕਿੰਨੇ ਸੀ ਤੇ ਹੁਣ ਪੈਸੇ ਕਿੰਨੇ ਵਧੇ ਹੈ। ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਡਰਾਈਵਰ ਵੀਰ ਧਿਆਨ ਦੇ ਨਾਲ ਸੁਣ ਲੈਣ, ਜਿਹੜੇ ਟਰਾਂਸਪੋਰਟ ਦਾ ਜਿਨ੍ਹਾਂ ਦਾ ਕੰਮ ਹੈ, ਹੈਵੀ ਵਹੀਕਲਸ ਦਾ ਜਿਨ੍ਹਾਂ ਦਾ ਕੰਮ ਹੈ, ਜਾਂ ਫਿਰ ਕੋਈ ਜੌਬ ਕਰਦਾ ਹੈ, ਤਾਂ ਉਹ ਵੀ ਜ਼ਰੂਰ ਸੁਣ ਲਓ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿ ਹੁਣ ਲਾਡੋਵਾਲ ਵਾਲਾ Toll Plaza ਵੀ ਮਹਿੰਗਾ ਹੋ ਚੁੱਕਿਆ ਹੈ। ਪਹਿਲਾਂ ਦੋ ਸੌ ਵੀਹ ਰੁਪਏ ਲੱਗਦੇ ਸੀ ਇੱਕ ਪਾਸੇ ਦੇ, ਯਾਨੀ ਕਿ ਤੁਸੀਂ ਸਪੋਜ਼ ਕਰ ਲਓ ਲਾਡੋਵਾਲ ਵਾਲਾ Toll Plaza ਕ੍ਰਾਸ ਕੀਤਾ ਹੈ ਤਾਂ ਉਸੇ ਦਿਨ ਵਾਪਸ ਨਹੀਂ ਮੁੜ ਕੇ ਆਉਣਾ, ਯਾਨੀ ਕਿ ਸਿੰਗਲ ਐਂਟਰੀ ਤੁਹਾਨੂੰ ਚਾਹੀਦੀ ਹੈ ਤਾਂ ਦੋ ਸੌ ਵੀਹ ਰੁਪਏ ਲੱਗਦੇ ਸੀਗੇ ਤੇ ਰਾਊਂਡ ਟ੍ਰਿਪ ਦੇ ਵਾਸਤੇ ਤਿੰਨ ਸੌ ਤੀਹ ਰੁਪਏ ਲਏ ਜਾਂਦੇ ਸੀ। ਯਾਨੀ ਕਿ ਤੁਸੀਂ ਇੱਕ ਵਾਰੀ ਗਏ ਹੋ ਤਾਂ ਮੁੜ ਕੇ ਵੀ ਉਸੇ ਦਿਨ ਵਾਪਸ ਆਉਣਾ ਹੈ। ਰਾਊਂਡ ਟ੍ਰਿਪ ਦੇ ਰਿਟਰਨ ਦੇ ਤਿੰਨ ਸੌ ਤੀਹ ਰੁਪਏ ਲੱਗਦੇ ਸੀ, ਪਰ ਹੁਣ ਤੁਹਾਡੇ ਕੋਲੇ ਕਿੰਨੇ ਵਸੂਲੇ ਜਾਣਗੇ ਉਹ ਵੀ ਤੁਹਾਨੂੰ ਦੱਸ ਦਿੰਨੇ ਆ। ਹੁਣ ਨਵੀਂ ਦਰ ਜਿਹੜੀ ਹੈ ਇੱਕ ਪਾਸੇ ਦੀ ਦੋ ਸੌ ਤੀਹ ਰੁਪਏ ਕਰ ਦਿੱਤੀ ਹੈ, ਯਾਨੀ ਕਿ ਦਸ ਰੁਪਏ ਸਿੰਗਲ ਐਂਟਰੀ ਦੇ ਵਿੱਚ ਵਾਧਾ ਕੀਤਾ ਗਿਆ ਹੈ ਤੇ ਰਾਊਂਡ ਟ੍ਰਿਪ ਜਿਹੜੀ ਰਿਟਰਨ ਵਾਲੀ ਹੈ ਉਹਦੇ ਵਿੱਚ ਪੰਦਰਾਂ ਰੁਪਏ ਦਾ ਵਾਧਾ ਕੀਤਾ ਗਿਆ। ਪਹਿਲਾਂ ਤਿੰਨ ਸੌ ਤੀਹ ਸੀਗੇ ਤੇ ਹੁਣ ਤਿੰਨ ਸੌ ਪੰਤਾਲੀ ਲਿਆ ਕਰਨਗੇ ਤੁਹਾਡੇ ਕੋਲੋਂ। ਇਸੇ ਤਰੀਕੇ ਦੇ ਨਾਲ ਆ ਜਿਹੜੇ ਹੈਵੀ ਵਾਹਨ ਨੇ, ਥੋੜੇ ਹਲਕੇ ਵਾਹਨ ਹੈਵੀ ਜਿਵੇਂ ਕਾਰ, ਜੀਪਾਂ ਹੋ ਗਈਆਂ ਜਾਂ ਕੈਂਟਰ ਗੱਡੀਆਂ, ਥੋੜੀਆਂ ਜਿਹੀਆਂ ਹਲਕੇ ਵਾਹਨ, ਉਹਨਾਂ ਦਾ ਇੱਕ ਪਾਸੇ ਦਾ ਤਿੰਨ ਸੌ ਪਚਵੰਜਾ ਰੁਪਏ ਤੇ ਆਉਣ ਜਾਣ ਪੰਜ ਸੌ ਪੈਂਤੀ ਰੁਪਏ ਸੀਗੇ। ਹੁਣ ਉਹਨਾਂ ਦੇ ਆਉਣ ਜਾਣ ਜਿਹੜੇ ਆ ਤਿੰਨ ਸੌ ਸੱਤਰ ਰੁਪਏ ਨੇ ਔਰ ਆਉਣ ਜਾਣ ਜਿਹੜੇ ਆ ਪੰਜ ਸੌ ਪਚਵੰਜਾ ਰੁਪਏ, ਯਾਨੀ ਕਿ ਇੱਕ ਪਾਸਾ ਤਿੰਨ ਸੌ ਸੱਤਰ ਔਰ ਆਉਣ ਜਾਣ ਤੇ ਪੰਜ ਸੌ ਪਚਵੰਜਾ ਰੁਪਏ ਲੱਗਿਆ ਕਰਨਗੇ। ਤਾਂ ਇੱਥੇ ਵੀ ਪੰਦਰਾਂ ਤੋਂ ਵੀਹ ਰੁਪਏ ਦਾ ਵਾਧਾ ਹੋਇਆ। ਤਾਂ ਬੱਸ, ਟਰੱਕ ਜਿਹੜੇ ਹੁਣ ਵੱਡੇ ਆ ਜਾਂਦੇ ਨੇ, ਵਹੀਕਲਸ ਉਹਨਾਂ ਦੀ ਤੁਹਾਨੂੰ ਦੱਸ ਦਿੰਦੇ ਆ। ਇੱਕ ਪਾਸੇ ਲਈ ਸੱਤ ਸੌ ਪੰਤਾਲੀ ਰੁਪਏ ਅਤੇ ਰਾਊਂਡ ਟ੍ਰਿਪ ਲਈ ਗਿਆਰਾਂ ਸੌ ਵੀਹ ਰੁਪਏ ਵਸੂਲੇ ਜਾਣਗੇ। ਉਹਨਾਂ ਤੋਂ ਇੱਕ ਪਾਸੇ ਲਈ ਹੁਣ ਸੱਤ ਸੌ ਪਝੱਤਰ ਰੁਪਏ, ਯਾਨੀ ਕਿ ਪਹਿਲਾਂ ਸੱਤ ਸੌ ਪੰਤਾਲੀ ਸੀ ਇੱਕ ਪਾਸੇ ਦੇ ਤੇ ਹੁਣ ਇੱਕ ਪਾਸੇ ਦੇ ਸੱਤ ਸੌ ਪਝੱਤਰ ਰੁਪਏ ਵਸੂਲੇ ਜਾਣਗੇ ਔਰ ਜਿੱਥੇ ਆਉਣ ਜਾਣ ਦੇ ਗਿਆਰਾਂ ਸੌ ਵੀਹ ਰੁਪਏ ਸੀ, ਉੱਥੇ ਹੁਣ ਗਿਆਰਾਂ ਸੌ ਸੱਠ ਰੁਪਏ ਵਸੂਲੇ ਜਾਣਗੇ। ਤੇ ਐਵੇਂ ਜਿਹੜੇ ਵਪਾਰਕ ਵੱਡੇ ਵਾਹਨ ਨੇ, ਟਰਾਲੇ ਹੋ ਗਏ, ਉਹਨਾਂ ਦੇ ਇੱਕ ਪਾਸੇ ਲਈ ਅਠਾਰਾਂ ਸੌ ਪੰਦਰਾਂ ਰੁਪਏ ਸੀ ਪਹਿਲਾਂ ਤੇ ਰਾਊਂਡ ਟ੍ਰਿਪ ਲਈ ਬਾਰਾਂ ਸੌ ਪੱਚੀ ਰੁਪਏ ਸੀਗੇ, ਤੇ ਹੁਣ ਟਰੱਕ ਡਰਾਈਵਰਾਂ ਤੋਂ ਜਿਹੜੇ ਹੈ ਅੱਠ ਸੌ ਪੰਤਾਲੀ ਰੁਪਏ ਇੱਕ ਪਾਸੇ ਦੇ ਤੇ ਰਾਊਂਡ ਟ੍ਰਿਪ ਬਾਰਾਂ ਸੌ ਪੈਂਹਠ ਰੁਪਏ ਵਸੂਲੇ ਜਾਣਗੇ। ਜਿਉਂ-ਜਿਉਂ ਵਾਹਨ ਵੱਧਦੇ ਜਾਂਦੇ ਨੇ, ਯਾਨੀ ਕਿ ਹੈਵੀ ਹੁੰਦੇ ਜਾਂਦੇ ਨੇ, ਤਿਉਂ-ਤਿਉਂ ਪੈਸੇ ਵੀ ਵੱਧਦੇ ਜਾਂਦੇ ਨੇ। ਹੁਣ ਐਚ ਸੀ ਐਸ ਛੇ ਐਕਸਲ ਵਾਹਨਾਂ ਤੋਂ ਗਿਆਰਾਂ ਸੌ ਸੱਤਰ ਇੱਕ ਪਾਸੇ ਦੇ ਸੀਗੇ ਔਰ ਡਬਲ ਸਤਾਰਾਂ ਸੌ ਪਚਵੰਜਾ ਰੁਪਏ ਸੀ। ਹੁਣ ਇੱਕ ਪਾਸੇ ਦੇ ਉਹਨਾਂ ਕੋਲੋਂ ਬਾਰਾਂ ਸੌ ਪੰਦਰਾਂ ਰੁਪਏ ਲਏ ਜਾਣਗੇ ਇੱਕ ਪਾਸੇ ਦੇ ਅਤੇ ਆਉਣ ਜਾਣ ਅਠਾਰਾਂ ਸੌ ਵੀਹ ਰੁਪਏ ਕਰ ਦਿੱਤੇ ਨੇ। ਓਵਰਸਾਈਜ਼ ਵਾਹਨਾਂ ਤੋਂ ਇੱਕ ਪਾਸੇ ਦੇ ਲਈ ਚੌਦਾਂ ਸੌ ਪੱਚੀ ਰੁਪਏ ਅਤੇ ਹਰੇਕ ਪਾਸੇ ਲਈ ਇੱਕੀ ਸੌ ਚਾਲੀ ਸੀਗੇ ਤੇ ਹੁਣ ਇਹਨਾਂ ਤੋਂ ਇੱਕ ਪਾਸੇ ਦੇ ਚੌਦਾਂ ਸੌ ਪਝੱਤਰ ਰੁਪਏ ਤੇ ਹਰੇਕ ਪਾਸੇ ਦੇ ਆਉਣ ਜਾਣ ਦੇ ਬਾਈ ਸੌ ਪੰਦਰਾਂ ਰੁਪਏ ਲਏ ਜਾਣਗੇ। ਤਾਂ ਇਹ ਤੁਹਾਡੇ ਨਾਲ ਡਿਟੇਲ ਅਸੀਂ ਜਿਹੜੀ ਸਾਂਝੀ ਕੀਤੀ ਹੈ, ਇਹਨੂੰ ਅੱਗੇ ਸਾਂਝੀ ਜ਼ਰੂਰ ਕਰ ਦਿਓ। ਇਹ ਇਕੱਤੀ ਮਾਰਚ ਬਾਰਾਂ ਵਜੇ ਤੋਂ ਬਾਅਦ ਇਹ ਨਵੀਆਂ ਦਰਾਂ ਜਿਹੜੀਆਂ ਨੇ ਪੰਜਾਬ ਦੇ ਲਾਡੋਵਾਲ ਟੋਲ ਪਲਾਜ਼ੇ ਤੇ ਲਾਗੂ ਹੋ ਜਾਣਗੀਆਂ ਤੇ ਤੁਹਾਡੀ ਜੇਬ ਤੇ।